ਸਾਨੂੰ ਮਹਿਤੇ ਫੜਿਆ ਸੀ।
ਮਹਿਤੇ ਗੁਰਦੁਆਰਾ ਸਾਹਿਬ ਤੋਂ ਹੀ?
ਉੱਥੇ ਗੁਰਦੁਆਰੇ ਉਰੇ ਆ ਗਏ ਹਾਂ ਅਸੀਂ, ਸਕੂਲ ਆ।
ਹੂੰ ਹੂੰ
ਉੱਥੇ ਲਾਗੇ ਘਰ ਵਾ, ਉੱਥੇ ਹੀ ਰਹਿੰਦੇ ਹਾਂ।
ਹੂੰ ਹੂੰ
ਉੱਥੋਂ ਲੈ ਆਏ ਮੈਨੂੰ।
ਹੂੰ
ਤੇ ਬਸ ਵਾਹਵਾ ਦਿਨ ਰੱਖਿਆ।
ਹੂੰ
ਛੱਡਣ ਨਾ ਤੇ ਉੱਥੇ ਮਹਿਤੇ ਥਾਣੇ 'ਚ ਇੱਕ ਹੈਗਾ ਸੀ ਮੁਨਸ਼ੀ, ਮੁਨਸ਼ੀ ਵਾਹਵਾ ਸਿਆਣਾ ਜਿਹਾ ਹੈ, ਕਾਲਾ ਜਿਹਾ ਬੰਦਾ ਤੇ ਸਿਆਣਾ ਬੜਾ ਸੀ।
ਹੂੰ ਹੂੰ ਹੂੰ।
ਉੱਥੇ ਅੰਦਰ ਉਹ ਹੁੰਦਾ ਸੀ, ਹੋਰ ਜਨਾਨੀ ਕੋਈ ਨਹੀਂ ਸੀ।
ਅੱਛਾ। ਹੂੰ
ਬੰਦੇ ਸੀ। ਉਹਨੇ ਮੇਰੀ ਦੇਖਭਾਲ ਬੜੀ ਕਰਨੀ।
ਹੂੰ।
ਹੈਂ, ਮੈਨੂੰ ਹੋਸ਼ ਨਾ, ਕਈ ਦਿਨ ਤਾਂ ਮੈਨੂੰ ਹੋਸ਼ ਨਹੀਂ ਆਈ।
ਇੰਨਾ ਕੁੱਟਿਆ ਸੀ?
ਇੰਨਾ ਮਾਰ ਬੁਰਾ ਹਾਲ ਕੀਤਾ ਉਹਨੇ।
ਹੂੰ ਹੂੰ ਹੂੰ।
ਮੇਰੇ ਮੂੰਹ 'ਚ ਚਿਮਚੇ ਨਾਲ ਪਾਣੀ ਪਾਉਂਦੇ ਰਹਿਣਾ।
ਪੁਲਿਸ ਵਾਲੇ ਨੇ?
ਉਹ ਇੰਨਾ ਵਿਚਾਰਾ ਵਾ ਚੰਗਾ।
ਹੂੰ ਹੂੰ ਹੂੰ
ਤੇ ਜਦੋਂ ਕਿਤੇ ਥਾਣੇਦਾਰ ਨੇ ਆਉਣਾ, ਛੇਤਾਂ ਉਹਨੇ ਬਾਹਰ ਨਿਕਲਣਾ।
ਹੂੰ
ਆਖਣਾ ਕਿ ਆਂਦਾ ਮਾਤਾ ਦਾ ਕੁਛ ਨਹੀਂ ਹਾਲ, ਮਾਤਾ ਦੇ ਕੁਛ ਨਹੀਂ ਹਾਲ, ਮਾਤਾ ਨਹੀਂ ਬਚਣਾ, ਮਾਤਾ ਨੇ ਨਹੀਂ ਬਚਣਾ। ਪਾਣੀ ਮੇਰੇ ਮੂੰਹ 'ਚ ਪਾਉਂਦੇ ਰਹਿਣਾ।
ਹੂੰ
ਫਿਰ ਆਖਣਾ, ਮਾਤਾ ਕੁਛ ਖਾ, ਰੋਟੀ ਆਉਣੀ, ਦਾਲ ਦੂਲ ਆਉਣੀ ਤੇ ਉਹ ਮੇਰੇ ਚਮਚਿਆਂ ਨਾਲ ਮੂੰਹ 'ਚ ਪਾਉਣੀ, ਮਾਸਾ ਮਾਸਾ ਲੰਘਾ। ਮੇਰੇ ਸੰਗੋਂ ਨਾ ਲੰਘਣਾ ਕੁਛ ਵੀ। ਐਵੇਂ ਨਾੜਾਂ ਖਿੱਚੀਆਂ ਗਈਆਂ ਸਾਰੀਆਂ, ਬੜਾ ਬੁਰਾ ਹਾਲ।
ਹੂੰ।
ਫਿਰ ਉਹਨੇ ਕਰਨਾ ਨਿੱਕੀ ਨਿੱਕੀ ਰੋਟੀ ਤੋੜ ਤੋੜ ਕੇ ਕੌਲੀ 'ਚ ਪਾ ਕੇ, ਵਿੱਚ ਦਾਲ ਪਤਲੀ ਜਿਹੀ ਪਾ ਕੇ ਉਹ ਤੇ ਮੇਰੇ ਮੂੰਹ 'ਚ ਪਾਉਣੀ।
ਪਤਲਾ ਕਰ ਦੇਣਾ।
ਆਖਣਾ, ਮਾਤਾ ਲੰਘਾ ਕੁਛ ਖਾ ਤੂੰ, ਜੋ ਕੁਛ ਤੇਰੇ ਨਾਲ ਹੋਣਾ ਹੋ ਗਿਆ, ਹੁਣ ਨਹੀਂ ਕੁਛ ਵੀ ਹੋਣਾ।